ਤੇਰੀ ਵਰਗੀ ਕਹਿੰਦੇ ਕੋਈ ਬੇਰ ਨਹੀਂ ਤੇ ਸੋਹਣਾ ਤੇ ਪਵਿੱਤਰ ਦੁਨੀਆ ਉੱਤੇ ਮੇਰੇ ਅੰਮ੍ਰਿਤਸਰ ਵਰਗਾ ਕੋਈ ਸ਼ਹਿਰ ਨਹੀਂ। ਤੇ ਸਲਾਮ, ਨਮਸਤੇ to everyone. Here I'm Vipinpreet Kaur VK from our own holy city, Amritsar. I am the founder of the Holy Voice VK platform, World Book Record holder, Josh Talk speaker, English and public speaking trainer, theatre artist, for adding spark into this event with your presence. We would also like
ਦੇਹ ਸ਼ਿਵਾ ਪਰ ਮੋਹੇ।
Sardar Shamsher Singh sir police welfare association ਦੇ ਵਿੱਚ ਬਤੌਰ ਆਪਣੀ ਸੇਵਾ ਨਿਭਾ ਰਹੇ ਹਨ ਤੇ ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਿੰਘ ਆਹਲੂਵਾਲੀਆ ਸਰ, ਸਰਦਾਰ ਸੁਖਵਿੰਦਰ ਸਿੰਘ ਕੋਹਲੀ ਸਰ, ਸਰਦਾਰ ਚਰਨਜੀਤ ਸਿੰਘ ਸਰ, ਡਾਕਟਰ ਜਸਵਿੰਦਰ ਕੌਰ ਸੋਹਲ ਮੈਮ, ਸਰਦਾਰ ਰਜਿੰਦਰ ਸਿੰਘ ਮਾਰਵਾਹਾ ਸਰ, ਸਰਦਾਰ ਰਮਨੀਕ ਚਲਾ ਦੀਜੀਏ। As we light this lamp, let it not
ਕਲਿਆਣਮ ਆਰੋਗਯਮ शुभं कुरु त्वं कल्याणम् आरोग्यं धनसम्पदा। शत्रुबुद्धिविनाशाय दीपं शुभं कुरु त्वं कल्याणम् आरोग्यं धनसम्पदा।
ਸਾਡੇ ਟਿੱਕਾ ਸਾਹਿਬ ਤਾਂ ਡਾਕਟਰ ਚਰਨਜੀਤ ਸਿੰਘ ਜੀ, ਸਾਡੇ ਜਿਹੜੇ ਸੀਐਮਓ ਜਿਹੜੇ ਆ, ਇਹ ਰਹਿ ਚੁੱਕੇ ਆ। ਇਸ ਤੋਂ ਇਲਾਵਾ ਕਟਾਰੀਆ ਸਾਹਿਬ, ਨਾਰੰਗ ਸਾਹਿਬ, ਜਿਹੜੇ ਸਕਿੱਲ ਜਿਹੜੀ ਇਹ ਤੇ ਖਾਸ ਆ, ਮੈਂ ਉਹ ਵੀ ਕਹਿੰਦਾ ਵਾਂ ਵੀ ਇਹ ਹੋਰ ਪ੍ਰਫੁੱਲਤ।
ਫਿਰ ਐਸੋਸੀਏਸ਼ਨ ਦੇ ਨੁਮਾਇੰਦੇ ਬਹੁਤ ਫਖਰ ਮਹਿਸੂਸ ਕਰ ਰਹੇ ਨੇ ਮਰਵਾਹਾ ਸਾਹਿਬ। ਮਰਵਾਹਾ ਸਾਹਿਬ ਇੱਕ ਫਰਜ਼ ਤੇ ਵੀ ਫਰਜ਼ ਦੇ ਪ੍ਰਤੀ ਬਹੁਤ ਹੀ ਸਿੰਸੀਅਰ ਵਿਜ਼ਨ। ਉਹਨਾਂ ਬਾਰੇ ਕਿਸੇ ਨੇ ਕਿਹਾ ਸੀ, ਆਇਆ ਹੀ
ਦੀਆਂ ਗਹਿਰਾਈਆਂ ਤੋਂ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ। ਤੇ ਮਰਵਾਹਾ ਸਾਹਿਬ ਨਾਲ ਸਾਡਾ ਮਤਲਬ ਇੰਨਾ ਕੁ ਗੂੜ੍ਹਾ ਰਿਸ਼ਤਾ ਪੈ ਗਿਆ ਥੋੜ੍ਹੇ ਸਮੇਂ 'ਚ। ਗਰੇਵਾਲ ਸਾਹਿਬ, ਬਾਬਾ ਜੀ ਦੀ ਅਸੀਂ ਵਾਹਿਗੁਰੂ ਸਾਹਿਬ ਦੀ ਇੱਕ ਪਾਲਕੀ ਤੋਂ ਸ਼ੁਰੂ ਹੋ ਕੇ ਅੱਜ ਪਰਿਵਾਰਿਕ ਰਿਸ਼ਤੇ ਜਿਹੜੇ ਆ ਮਰਵਾਹਾ ਸਾਹਿਬ ਨਾਲ ਬਣ ਗਏ ਆ। ਤੋਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਇਹਨਾਂ ਨਾਲ ਕੰਧੇ ਨਾਲ ਕੰਧਾ ਲਾ ਕੇ ਖੜ੍ਹੀ ਹੈ। ਜਿੱਥੇ ਆਦੇਸ਼ ਕਰਦੇ ਆ, ਅਸੀਂ ਸਾਰੇ ਹੀ ਉੱਥੇ ਡਟ ਪੈਂਦੇ ਆ। ਇਹਨਾਂ ਦਾ ਸਾਨੂੰ ਸਿਰਫ ਇੱਕ ਹੁਕਮ ਚਾਹੀਦਾ।
ਟਿੱਕਾ ਜੀ ਮੇਰੇ ਵੀਰ ਬੈਠੇ ਨੇ, ਓਮਕਾਰ ਜੀ ਬੈਠੇ ਨੇ, ਸਾਡੇ ਧਰਮਪਾਲ ਜੀ ਬੈਠੇ ਨੇ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਇੱਕ ਬਹੁਤ ਵੱਡੀ ਤੇ ਇੱਕ ਚੰਗਾ ਸ਼ਖਸੀਅਤ ਅੱਜ ਸਾਡੇ ਅੰਮ੍ਰਿਤਸਰ ਤੋਂ ਉਜਾਗਰ ਹੋਇਆ ਤੇ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਹੈ। ਮੈਂ ਮਰਵਾਹਾ ਸਾਹਿਬ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਾਂਗਾ, ਕਿਉਂਕਿ ਬੜੀ ਵੱਡੀ ਜ਼ਿੰਮੇਵਾਰੀ ਆ। ਅਸੀਂ ਚਾਹੁੰਦੇ ਹਾਂ ਕਿ ਅੰਮ੍ਰਿਤਸਰ ਨੂੰ ਨਾ ਕਰਕੇ ਤੇ ਸਾਰੇ ਪੰਜਾਬ ਦੇ ਵਿੱਚ ਤੁਸੀਂ ਜਿਹੜਾ ਟ੍ਰੇਡ ਤੇ ਕਾਮਰਸ ਦੇ ਵਿੱਚ ਇਹਨੂੰ ਵਾਧਾ ਦਿਓ। ਤੇ ਇਹਦੇ 'ਚ ਇਹ ਹੈਗਾ ਕਿ ਹਮੇਸ਼ਾ ਪੰਜਾਬ ਨਾ ਬਿਜ਼ਨਸ ਦੇ ਤੌਰ ਤੋਂ ਪਿੱਛੇ ਰਿਹਾ, ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਸਾਰੇ ਵਪਾਰੀਆਂ ਦੀ, ਇੰਡਸਟਰੀ ਵਾਲਿਆਂ ਦੀ, ਸਾਰਿਆਂ ਦੀ ਆਵਾਜ਼ ਨੂੰ ਤੁਸੀਂ ਬੁਲੰਦ ਕਰੋ ਤੇ ਇੱਕ ਨਾਮ ਰੋਸ਼ਨ ਕਰੋ।
Advocate Arvinder Singh Patti sir to please share his thoughtful words with all of us.
Marwaha ਸਾਹਿਬ ਜਿਹੜੇ ਵਲਡ ਸਿੱਖ ਚੈਂਬਰ ਆਫ ਕਾਮਰਸ ਦੇ ਪੰਜਾਬ ਦੇ ਪ੍ਰਧਾਨ ਬਣੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਦਰਅਸਲ ਇਹ ਪਹਿਲਾਂ ਅੰਮ੍ਰਿਤਸਰ ਚੈਪਟਰ ਦੇ ਪ੍ਰਧਾਨ ਸੀ ਤੇ ਉਦੋਂ ਇਹਨਾਂ ਨੇ ਮੈਨੂੰ ਆਪਣਾ ਸਲਾਹਕਾਰ ਲਾਇਆ ਸੀ, ਐਡਵਾਈਜ਼ਰ। ਮੈਨੂੰ ਉਮੀਦ ਹੈ ਕਿ ਹੁਣ ਮੈਂ ਪੰਜਾਬ ਦਾ ਐਡਵਾਈਜ਼ਰ ਵੀ ਬਣ ਜਾਊਂਗਾ। ਮਰਵਾਹਾ ਸਾਹਿਬ ਇੱਕ ਸ਼ਖਸੀਅਤ ਨੇ, ਇੱਕ ਸੰਸਥਾ ਨੇ। ਜਿਸ ਵੀ ਸੰਸਥਾ 'ਚ ਇਹ ਜਾਂਦੇ ਆ, ਉਹਨੂੰ ਚਾਰ ਚੰਦ ਲਾ ਲੈਂਦੇ ਆ। ਤੁਸੀਂ ਅੱਜ ਦੇਖ ਹੀ ਸਕਦੇ ਹੋ, ਸਟੇਜ ਤੇ ਮਾਇਆ ਨਾਜ਼ ਹਸਤੀਆਂ ਸਾਡੇ 'ਚ ਮੌਜੂਦ ਨੇ, ਗਰੇਵਾਲ ਸਾਹਿਬ ਨੇ। ਅੱਛਾ, ਹਿੰਦੀ ਕਹਿੰਦੇ, ਮੈਨੂੰ ਝੱਟ ਯਾਦ ਆ ਜਾਣਾ ਸੀ।
ਗੱਲ ਤੇਰਿਆਂ ਮੁਕਾਇਆਂ ਸੱਚੀ ਮੁੱਕ ਜਾਣੀ ਏ। ਆ ਲੈ ਵੇਖ ਲੈ ਨਬਜ਼ ਮੇਰੀ ਰੁਕ ਜਾਣੀ ਏ। ਸਾਡਾ ਪਿਆਰ ਕਾਹਤੋਂ ਤੇਰੇ ਲਈ ਤਮਾਸ਼ਾ ਹੋ ਗਿਆ, ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ ਤੇਰਾ।
Melodious song, it really means a lot to us. ਤੇ ਨਾਲ ਹੀ ਅਸੀਂ ਜਤਿੰਦਰਪਾਲ ਸਿੰਘ ਬੌਬੀ ਬਾਦਸ਼ਾਹ ਸਰ ਤੇ ਸੀਏ ਅਮਰਜੀਤ ਸਿੰਘ ਨਾਰੰਗ ਸਰ ਦਾ ਵੀ ਇਸ ਇਵੈਂਟ ਦੇ ਵਿੱਚ ਨਿੱਘਾ ਸਵਾਗਤ ਕਰਦੇ ਹਾਂ। Thank you so much. Applause. Ma'am, you are truly an example.
ਮੈਂ ਜਸਵਿੰਦਰ ਕੌਰ ਸੋਹਲ ਮੈਮ ਦੀ ਬੇਟੀ ਹਾਂ। ਮੈਂ ਲੈਕਚਰਰ ਹਾਂ ਯੂਰਪ ਦੇ ਵਿੱਚ। ਪੂਰੇ ਯੂਰਪ ਦੀ ਡਿਫਰੈਂਟ ਕੰਟਰੀਜ਼ ਵਿੱਚ ਮੈਂ ਪੜ੍ਹਾ ਰਹੀ ਹਾਂ ਤੇ ਮੈਂ ਗੂਗਲ ਦੀ EMPLOYEE ਵੀ ਰਹੀ ਹਾਂ, digital marketing. Like ਵਲਡ ਸਿੱਖ ਚੈਂਬਰ ਜਿਹੜਾ ਕਾਮਰਸ ਦਾ, ਮੈਂ ਵੀ ਬਹੁਤ ਸਾਰੇ ਚੈਂਬਰਸ ਦੀ ਮੈਂਬਰ ਰਹੀ ਹਾਂ। ਮੈਂ ਯੂਰੋਪੀਅਨ ਪਾਰਲੀਮੈਂਟ ਦੇ ਵਿੱਚ ਵੀ ਕੰਮ ਕਰ ਰਹੀ ਹਾਂ human rights and mental health ਦੇ ਉੱਤੇ, ਵੀ ਕਿੰਨੀ ਜ਼ਰੂਰੀ ਆ ਆਪਣੀ ਮੈਂਟਲ ਹੈਲਥ, ਜਿਹੜੀ ਲੋਕਾਂ ਨੂੰ ਮਤਲਬ ਪਤਾ ਹੀ ਨਹੀਂ ਹੈ ਇੱਥੇ ਇੰਨਾ ਜ਼ਿਆਦਾ ਉਹਦੇ ਬਾਰੇ। ਸੋ ਅਸੀਂ ਉਹਦੇ ਤੇ ਕੰਮ ਕਰ ਰਹੇ ਹਾਂ। ਐਂਡ ਮੈਂ ਬਹੁਤ ਜ਼ਿਆਦਾ ਤੁਹਾਨੂੰ ਵਧਾਈ ਦੇਣੀ ਚਾਹੂੰਗੀ। ਸਾਰੇ ਹੀ ਬਹੁਤ ਰਿਸਪੈਕਟਡ ਇੱਥੇ ਬੈਠੇ ਨੇ ਤੇ ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਵੀ ਮੈਂ ਤੁਹਾਡੇ ਸਾਰਿਆਂ ਦਾ ਪਾਰਟ ਹਾਂ। ਐਂਡ ਮੈਂ ਵੀ ਇਹਦੇ ਵਿੱਚ ਕੰਟਰੀਬਿਊਟ ਕਰੂੰਗੀ ਤੁਹਾਡੇ ਚੈਂਬਰ ਦੇ ਵਿੱਚ, because ਮੈਨੂੰ ਲੱਗਦਾ ਹੈ ਕਿ ਬਹੁਤ ਸਾਰੀਆਂ ਓਪਰਚੁਨਿਟੀਜ਼ ਡਿਵੈਲਪ ਹੋ ਸਕਦੀਆਂ ਜਰਮਨੀ ਦੇ, ਜਿੱਥੇ ਅਸੀਂ ਗੱਲ ਕੀਤੀ ਸੀ ਕਿ ਇੰਡੀਆ ਤੇ ਜਰਮਨੀ ਕਿੱਦਾਂ ਕੋਲੈਬੋਰੇਟ ਕਰ ਸਕਦਾ ਹੈ through a chamber of commerce and trade opportunities, education ਦੇ ਵਿੱਚ ਤੇ ਹੋਰ ਵੀ ਬਿਜ਼ਨਸ ਪਰਸਪੈਕਟਿਵਸ ਦੇ ਵਿੱਚ। ਤੇ ਮੈਂ ਬਿਲਕੁਲ I would like to actively participate in it and to grow it further in Europe too. And my heartiest congratulations. And that's all. Thank you.
Harkirat. ਸੋ ਅਸੀਂ ਵਲਡ ਸਿੱਖ ਚੈਂਬਰ ਆਫ ਕਾਮਰਸ ਦਾ ਜਿਹੜਾ ਹੋਰ ਇਹਦੇ ਪਰਿਵਾਰ ਦੇ ਵਾਧਾ ਕਰਨਾ ਚਾਹੁੰਦੇ ਹਾਂ। ਉਹਨਾਂ ਨੂੰ ਕੋਆਰਡੀਨੇਟਰ ਜਿਹੜਾ ਲਾਉਣ ਲੱਗੇ ਤਿੰਨ ਚਾਰ ਮੁਲਕਾਂ ਦੇ ਵਿੱਚ ਜਿੱਥੇ ਕੰਮ ਕਰਦੇ ਨੇ, ਸਪੇਨ ਵਗੈਰਾ, ਬਲਗਾਰੀਆ ਐਂਡ ਜਰਮਨ ਦੇ ਵਿੱਚ। ਸੋ ਅੱਜ ਇਹਨਾਂ ਨੂੰ ਜਿਹੜਾ ਉਹ ਅਸੀਂ ਕੋਆਰਡੀਨੇਟਰ ਜਿਹੜਾ ਲਾਉਣ ਲੱਗੇ ਇਹਨਾਂ ਚੌਂ ਮੁਲਕਾਂ ਦਾ। ਮੈਂ ਗਰੇਵਾਲ ਸਾਹਿਬ ਨੂੰ ਕਹਾਂਗਾ ਕਿ ਇਹਨਾਂ ਨੂੰ ਆਪਾਂ, thank you, congratulation. ਮੌਕੇ ਤੋਂ ਵੇਖ ਲਈਦਾ ਹੀਰਾ ਕਿਹੜਾ ਦਿੰਦਾ।
Round of applause. He's a great politician.
Programme ਦੇ ਵਿੱਚ ਮੇਰੇ ਵੱਡੇ ਵੀਰ ਸਰਦਾਰ ਰਜਿੰਦਰ ਸਿੰਘ ਮਰਵਾਹਾ, ਜਿਨ੍ਹਾਂ ਨੂੰ ਚੈਂਬਰ ਆਫ ਜਿਹੜੇ ਕਾਮਰਸ ਆਫ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ ਹੈ। ਅੱਜ ਇਸ ਉਹਨਾਂ ਦੇ ਨਾਲ ਚੇਅਰ ਸਾਂਝੀ ਕਰ ਰਹੇ ਸਾਡੇ ਵੱਡੇ ਵੀਰ ਸਰਦਾਰ ਗਰੇਵਾਲ ਸਾਹਿਬ, ਜੋ ਕਿ ਐਸਜੀਪੀਸੀ ਦੇ ਜਨਰਲ ਸਕੱਤਰ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਅਹੁਦਿਆਂ ਤੇ ਕੰਮ ਕਰਦੇ ਰਹੇ ਨੇ। ਚਰਨਜੀਤ ਸਿੰਘ ਜੀ ਕੁੰਜੀ ਸਾਹਿਬ, ਸਾਡੇ ਮੈਡਮ ਡਾਕਟਰ ਜਸਵਿੰਦਰ ਸੋਹਲ ਜੀ, ਸਾਡੇ ਅਣਖੀ ਸਾਹਿਬ, ਮੈਂ ਕਿਉਂਕਿ ਨਾਂ ਲੈਣ ਲੱਗਾ ਸਾਰੇ ਹੀ। ਅੱਜ ਦੀ ਜਿਹੜੀ ਇਸ ਮਹਿਫਿਲ ਹੈ, ਇਹ ਗਿਣਤੀ ਦੇ ਵਿੱਚ ਮੈਂ ਸਮਝਦਾ ਜਿਹੜੇ ਵੀ ਇੱਥੇ ਆਏ ਨੇ, ਸਾਰੇ ਆਪਣੇ ਆਪਣੇ ਤੌਰ ਤੇ ਇੰਸਟੀਚਿਊਟਸ ਦੇ ਵਿੱਚ ਜਾਂ ਵੱਖਰੇ ਵੱਖਰੇ ਤੌਰ ਤੇ ਜਿੰਨੇ ਵੀ ਇੱਥੇ ਬੈਠੇ ਨੇ ਸਾਰੇ, ਜਿੱਦਾਂ ਭਾਈ ਸ਼ਮਸ਼ੇਰ ਨੇ, ਸਾਰੇ ਹੀ ਆਪਣੇ ਆਪਣੀ ਫੀਲਡ ਦੇ ਵਿੱਚੋਂ ਮੇਨ ਵੀਰ ਆਏ ਨੇ, ਪੱਤਰਕਾਰ ਭਾਈਚਾਰੇ ਤੋਂ ਆਏ। ਸੋ ਸਾਰਿਆਂ ਦਾ ਮੈਂ ਹਾਰਦਿਕ ਜੀ ਆਇਆਂ। ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਆਪਣੇ ਉਸ ਵੀਰ ਦੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਉਣ ਆਏ ਜੀ, ਜਿਨ੍ਹਾਂ ਨੇ ਹਮੇਸ਼ਾ ਹੀ ਪਿਆਰ ਵਧਾਇਆ, ਕਿਉਂਕਿ ਮੇਰੀ ਵੀ ਜਿਹੜੀ ਐਸੋਸੀਏਸ਼ਨ ਆ, ਅਸੀਂ ਜਿੱਦਾਂ ਮੈਂ ਜਦੋਂ 93 ਦੇ ਵਿੱਚ, 4 ਦੇ ਵਿੱਚ ਯੂਥ ਅਕਾਲੀ ਦਲ ਪ੍ਰਧਾਨ ਬਣਿਆ ਸੀ ਤੇ ਉਦੋਂ ਤੋਂ ਆਪਸ 'ਚ ਸਾਡਾ ਪਿਆਰ ਹੈ ਭਰਾਵਾਂ ਵਾਂਗੂ। ਬਹੁਤ ਵਧੀਆ ਵੱਖਰੇ ਵੱਖਰੇ ਤੌਰ ਤੇ ਕੰਮ ਕੀਤਾ, ਅਹੁਦਿਆਂ ਦੇ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ। ਸੋ ਜਿਹੜੀ ਸ਼ਖਸੀਅਤ ਦੀ ਗੱਲ ਕਰਦੇ ਹਾਂ, ਮਰਵਾਹਾ ਸਾਹਿਬ ਨੇ ਸ਼ੁਰੂ ਤੋਂ ਹੀ, ਕਿਉਂਕਿ ਅੱਜ ਦਾ ਨਹੀਂ, ਪਹਿਲੋਂ ਵੀ ਵੱਖਰੇ ਵੱਖਰੇ ਤੌਰ ਤੇ, ਚਾਹੇ ਉਹ ਸਮਾਜਿਕ ਕੰਮ ਹੋਣ, ਚਾਹੇ ਉਹ ਧਾਰਮਿਕ ਹੋਣ, ਜਾਂ ਇਸ ਤਰ੍ਹਾਂ ਦੀ ਆਰਗੇਨਾਈਜੇਸ਼ਨ 'ਚ ਜਾਂ ਸਮਾਜ ਦੀਆਂ ਜਿਹੜੀਆਂ ਚੀਫ ਖਾਲਸਾ ਦੀਵਾਨ ਹੋ ਗਏ, ਜਿੱਦਾਂ ਇਹਨਾਂ ਸਾਰਿਆਂ ਦੇ ਵਿੱਚ ਵੱਖਰੇ ਵੱਖਰੇ ਤੌਰ ਤੇ ਜਿਹੜੇ ਅਹੁਦਿਆਂ ਤੇ ਰਹਿ ਕੇ ਕੰਮ ਕੀਤਾ ਤੇ ਸਾਡੇ ਸਾਰਿਆਂ ਵਾਸਤੇ ਮਾਣ ਵਾਲੀ ਗੱਲ ਹੈ ਵੀ ਅੱਜ ਉਹਨਾਂ ਦੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕੰਮਾਂ ਨੂੰ ਦੇਖਦੇ ਹੋਏ ਅੱਜ ਇਹ ਮਾਣ ਮਿਲਿਆ। ਗੈਦਰਿੰਗ ਜਿਹੜੀ ਆ, ਇਹ ਪ੍ਰਭਾਵਸ਼ਾਲੀ ਮੈਂ ਤਾਂ ਹੀ ਕਿਹਾ ਵੀ ਸਾਰੇ ਵੱਖਰੇ ਵੱਖਰੇ ਤੌਰ ਤੇ ਆਏ ਨੇ। ਇਹ ਕੀ ਆਂਹਦੇ, ਵਾਕਈ ਹੀ ਇੱਕ ਫੁੱਲਾਂ ਦਾ ਗੁਲਦਸਤਾ ਹੈ ਜਿਹੜਾ ਇੱਥੇ ਬੈਠਾ ਵਾ, ਵੱਖਰੇ ਵੱਖਰੇ ਜ਼ਿੰਮੇਵਾਰੀ ਦਿੱਤੀ ਹੈ। ਸੋ ਸਾਰਿਆਂ ਦਾ ਧੰਨਵਾਦ। ਟਾਈਮ ਸ਼ਾਰਟ ਹੈ, ਮਰਵਾਹਾ ਸਾਹਿਬ ਬਾਰੇ ਬੋਲਣ ਲੱਗੇ ਤਾਂ ਬੜਾ ਕੁਝ ਬੋਲ ਜਾਈਏ। ਸੋ ਮੈਂ ਮਰਵਾਹਾ ਸਾਹਿਬ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਨਾਲ ਹੀ ਹੁਣ ਅਸੀਂ ਗੁਰਪ੍ਰੀਤ ਸਿੰਘ ਗਰੋਵਰ ਸਰ, ਡਾਕਟਰ ਜਗਪ੍ਰੀਤ ਸਿੰਘ ਬੇਦੀ ਸਰ, ਐਡਵੋਕੇਟ ਟੇਕ ਬ੍ਰਦਰ ਸਰ ਦਾ ਵੀ ਇਸ ਇਵੈਂਟ ਦੇ ਵਿੱਚ ਨਿੱਘਾ ਸਵਾਗਤ ਕਰਦੇ ਹਾਂ। Thank you so much ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਇਵੈਂਟ ਦੀ ਰੌਣਕ ਨੂੰ ਹੋਰ ਵਧਾਇਆ।
ਉਹ ਸਾਰੇ ਮੇਰੇ ਵੀਰ ਆਪਣਾ ਵੱਖਰੇ ਵੱਖਰੇ ਅਦਾਰਿਆਂ ਚੋਂ ਆਏ ਹੋਏ, ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਪ ਨੇ ਇਸ ਚੀਜ਼ ਵਾਸਤੇ ਟਾਈਮ ਕੱਢਿਆ। ਮਰਵਾਹਾ ਸਾਹਿਬ ਜਿਸ ਵੀ ਮੁਕਾਮ 'ਚ ਗਏ ਨੇ, ਕਿਸੇ ਵੀ ਥਾਂ ਤੇ ਗਏ ਨੇ, ਉੱਥੇ ਆਪਣਾ ਝੰਡਾ ਗੱਡ ਕੇ ਆਏ ਨੇ, ਭਾਵੇਂ ਉਹ ਦੇਸ਼ ਹੈ ਤੇ ਭਾਵੇਂ ਵਿਦੇਸ਼ ਹੈ।
ਇਹ ਵਾਹਦ ਇਹ ਨੇ ਜਿਨ੍ਹਾਂ ਨੇ ਇੱਕ 55 ਤੋਂ ਲੈ ਕੇ 60 ਐਸੋਸੀਏਸ਼ਨਾਂ ਅੰਮ੍ਰਿਤਸਰ ਦੇ ਵਿੱਚ ਇਕੱਠੀਆਂ ਕਰਕੇ, ਕੋਈ ਛੋਟੀ ਗੱਲ ਨਹੀਂ ਹੁੰਦੀ, 55-60 ਐਸੋਸੀਏਸ਼ਨਾਂ ਇਕੱਠੀਆਂ ਕਰਕੇ ਉਹਦਾ ਇੱਕ ਯੂਨਿਟ ਬਣਾਉਣਾ। ਉਹ ਜੁੜੋ, ਤੁਹਾਡੇ ਹੈਲਪ ਕਰਦੇ ਨੇ। ਤੁਹਾਡੇ ਕਿਤੇ ਵੀ ਕਿਸੇ ਨੂੰ ਇੰਡੀਆ ਦੇ ਵਿੱਚ, ਪੂਰੇ ਹਿੰਦੁਸਤਾਨ 'ਚ ਕਿਤੇ ਵੀ ਲੋੜ ਪੈਂਦੀ ਹੈ, ਤੁਹਾਡੇ ਨਾਲ ਉੱਥੇ ਬੰਦੇ ਖੜੇ ਹੋਣਗੇ। ਜੇ ਤੁਹਾਡੀ ਉੱਥੇ ਅਟੈਚਮੈਂਟ ਹੈਗੀ ਹੈ, ਗਰੁੱਪ 'ਚ ਤੁਸੀਂ ਜੁੜੇ ਹੋ, ਤੁਸੀਂ ਕਿਤੇ ਵੀ ਜਾਂਦੇ ਹੋ ਬਾਹਰ, ਹਰ ਥਾਂ ਤੇ ਵਲਡ ਸਿੱਖ ਚੈਂਬਰ ਗਰੁੱਪ ਬਣਿਆ ਹੋਇਆ ਹੈ। ਸੋ ਇਸ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰਦਾਰ ਰਜਿੰਦਰ ਸਿੰਘ ਮਰਵਾਹਾ ਜੀ, ਜਿਨ੍ਹਾਂ ਨੂੰ ਅੱਜ ਅਸੀਂ ਸਾਰੇ ਸ਼ਹਿਰ ਦੇ ਵੱਖ-ਵੱਖ ਜਿਹੜੀ ਐਸੋਸੀਏਸ਼ਨ ਨੇ ਤੇ ਨਾਲ ਧਾਰਮਿਕ ਜਥੇਬੰਦੀਆਂ ਨੇ ਤੇ ਪੋਲੀਟੀਕਲ ਬੰਦੇ, ਖਾਸ ਤੌਰ ਤੇ ਮੈਂ ਨਾਮ ਲਵਾਂਗਾ ਸਰਦਾਰ ਗੁਰਚਰਨ ਸਿੰਘ ਗਰੇਵਾਲ। ਬੱਚਿਆਂ ਨੂੰ ਆਈਏਐਸ, ਪੀਸੀਐਸ, ਜਿਹੜੇ ਬੱਚੇ ਗਰੀਬ ਹੈਗੇ, ਉਹਨਾਂ ਨੇ ਕੀ ਬੜੀਆਂ ਵੱਡੀਆਂ ਯੋਜਨਾਵਾਂ ਨੇ ਜਦੋਂ ਅੰਮ੍ਰਿਤਸਰ ਦੇ ਮਰਵਾਹਾ ਸਾਹਿਬ ਪ੍ਰਧਾਨ ਸੀ ਤੇ ਜਦੋਂ ਹੁਣ ਪੰਜਾਬ ਦੇ ਪ੍ਰਧਾਨ ਬਣੇ ਆ ਤੇ ਪੂਰੀ ਉਮੀਦ ਹੈਗੀ ਆ ਕਿ ਸਾਰੇ ਪੰਜਾਬ ਦੇ ਲਈ ਮਰਵਾਹਾ ਸਾਹਿਬ ਇਸ ਜਿਹੜੀ ਹੈਗੀ ਆ, ਇਕੱਲੀ ਸਿੱਖ ਕੌਮ ਨਹੀਂ, ਸਾਰੇ ਪੰਜਾਬ ਨੂੰ ਜਿਹੜਾ ਹੈਗਾ ਮੈਨੂੰ ਬੜੀ ਉਮੀਦ ਹੈ ਕਿ ਅੱਗੇ ਵਧਾਉਣਗੇ। ਬਹੁਤ ਬਹੁਤ ਮੁਬਾਰਕਾਂ।
ਖੁਸ਼ੀ ਦਾ ਸਮਾਂ ਹੈ। ਮੇਰੀਆਂ ਬਹੁਤ ਹੀ ਸਤਿਕਾਰਤ ਤੇ ਪਿਆਰੀਆਂ ਸ਼ਖਸੀਅਤਾਂ ਅੰਮ੍ਰਿਤਸਰ ਸਾਹਿਬ ਤੋਂ ਇੱਥੇ ਬੈਠੇ ਹੋ। ਸਰਦਾਰ ਰਜਿੰਦਰ ਸਿੰਘ ਜੀ ਮਰਵਾਹਾ ਸਾਹਿਬ, ਜਿਨ੍ਹਾਂ ਨੂੰ ਪੰਜਾਬ ਦੀ ਵੱਡੀ ਸੇਵਾ ਦਿੱਤੀ ਗਈ ਵਲਡ ਸਿੱਖ ਚੈਂਬਰ ਵੱਲੋਂ, ਉਸ ਸਮੇਂ ਤੇ ਵਧਾਈ ਵੀ ਦੇਣ ਆਏ ਹੋ ਤੇ ਇਹਨਾਂ ਦੇ ਕੰਨ 'ਚ ਇਹ ਵੀ ਕਹਿਣ ਆਏ ਹੋ ਕਿ ਹੁਣ ਜ਼ਿੰਮੇਵਾਰੀ ਬਹੁਤ ਵੱਡੀ ਹੋ ਗਈ ਆ, ਤੁਸੀਂ ਬੁੱਢੇ ਹੋ ਗਏ ਹੋ, ਪਰ ਹੁਣ ਤੁਸੀਂ ਕਾਇਮ ਹੋ ਕੇ ਚੱਲਣਾ। ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਂ ਨਾ ਕਰ ਯਾਰ। ਸਿਆਣਾ ਬੰਦਾ ਨਹੀਂ ਆ, ਤੇ ਉਹਨਾਂ ਨੇ ਵਧੀਆ ਗੱਲਾਂ ਕੀਤੀਆਂ। ਤੇ ਮੈਂ ਦੇਖਦਾ ਵੀ ਸਟੇਜ ਦੇ ਉੱਤੇ ਆਹ ਫੁੱਲਾਂ ਦਾ ਹਾਰ ਵੀ ਆ, ਇੱਕ ਆਹ ਬੁੱਕਾ ਵਾ, ਇੱਕ ਉੱਥੇ ਬੁੱਕਾ ਵਾ। ਇਹ ਸਾਰੇ ਕਾਸੇ ਦੇ ਵਿੱਚ ਇੱਕ ਚਮਕ ਜਿਹੜੀ ਆ ਨਾ, ਉਹ ਲਾਲ ਰੰਗ ਦੀ ਆ ਰਹੀ ਹੈ। ਤੇ ਮੈਂ ਦੇਖ ਰਿਹਾ ਕਿ ਮੇਰੇ ਵੱਡੇ ਭਰਾ ਨੇ ਮਰਵਾਹਾ ਸਾਹਿਬ ਭਾਵੇਂ, ਮੈਂ ਕਹਿੰਦਾ ਨਹੀਂ ਇਹਨਾਂ ਨੂੰ ਵੀ ਮੇਰੇ ਤੋਂ ਛੋਟੇ ਹੋ ਜਾਣ, ਪਰ ਮੇਰੇ ਵੱਡੇ ਨੇ, ਰਹਿਣਾ ਵੱਡੇ ਹੀ ਇਹਨਾਂ ਦੇ, ਪਰ ਜਿਹੜੀ ਇਹਨਾਂ ਨੇ ਲਾਲ ਲਾਲ ਦਸਤਾਰ ਸਜਾਈ ਆ ਤੇ ਰੌਣਕ ਇਹਨਾਂ ਦੇ ਚਿਹਰੇ ਤੇ ਤੁਹਾਡੇ ਆਉਣ ਨਾਲ, ਉਹ ਮੈਨੂੰ ਬੜੀ ਚੰਗੀ ਲੱਗ ਰਹੀ ਹੈ। ਕਿਉਂਕਿ ਕਾਰਨ ਪਤਾ ਕੀ ਆ ਕਿ ਜਦੋਂ 50 ਤੋਂ ਉੱਤੇ ਚਲਾ ਜਾਂਦਾ ਨਾ ਮੇਰੇ ਵਰਗਾ, ਬਹੁਤ ਸਾਰੇ ਬੈਠੇ ਹੋ, ਕਈ ਤਾਂ ਮੈਂ ਵੀ ਪਹਿਲਾਂ ਉਹਨਾਂ ਚੋਂ ਹੀ ਸੀਗਾ ਵੀ ਆਪਾਂ ਰੋਕ ਲੈਂਦੇ ਆ ਕਿਸੇ ਨਾ ਕਿਸੇ ਢੰਗ ਨਾਲ ਕਿ ਫੋਟੋ 'ਚ ਆਪਾਂ 50 ਤੋਂ ਉੱਤੇ ਨਾ ਆਈਏ, ਤਾਂ ਫਿਰ ਇੱਕ ਦੂਜੇ ਨੂੰ ਇਹ ਫਿਕਰ ਜਿਹਾ ਹੁੰਦਾ ਯਾਰ ਵੀ ਤੂੰ ਬੁੱਢਾ ਨਾ ਲੱਗਣ ਲੱਗ ਜਾਈਂ। ਮੈਂ ਅੱਜ ਕੱਲ੍ਹ ਗੱਡੀ ਗੁੱਡੀ ਲੈ ਕੇ ਜਾਂਦਾ ਤੇ ਜਿਵੇਂ ਸਾਡੇ ਟਿੱਕਾ ਸਾਹਿਬ ਨੇ ਜ਼ਿਕਰ ਕੀਤਾ ਹੈ, ਸਾਡੇ ਅਣਖੀ ਸਾਹਿਬ ਨੇ ਜ਼ਿਕਰ ਕੀਤਾ, ਸਾਰੇ ਹੀ ਤੁਸੀਂ ਬੜੇ ਸਤਿਕਾਰਯੋਗ ਹੋ। ਆਪਣੇ ਭਾਈ ਸਾਹਿਬ ਹੋਰਾਂ ਨੇ ਤਾਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਮੈਂ ਅੱਜ ਸਟੇਜ ਤੇ ਬਿਰਾਜਮਾਨ ਸਾਰੀਆਂ ਸਨਮਾਨਯੋਗ ਸ਼ਖਸੀਅਤਾਂ, ਜੇ ਸਾਡੇ ਗੁਰਚਰਨ ਸਿੰਘ ਜੀ ਗਰੇਵਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੇਰੇ ਟ੍ਰੇਡ ਇੰਡਸਟਰੀ ਦੇ ਸਿੱਧੂ ਸਾਹਿਬ, ਅਣਖੀ ਸਾਹਿਬ, ਸਰੋੜ ਸਾਹਿਬ, ਸੇਵਾਦਰ ਸਾਹਿਬ, ਜਸਵਿੰਦਰ ਕੌਰ ਜੀ, ਟਿੱਕਾ ਜੀ, ਸਾਰੇ ਮੇਰੇ ਐਸੋਸੀਏਸ਼ਨ ਵੱਲੋਂ, ਵਾਲਮੀਕ ਸਮਾਜ ਵੱਲੋਂ ਔਰ ਲੁਧਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਟ੍ਰੇਡ ਇੰਡਸਟਰੀ ਵੱਲੋਂ, ਵੱਲੋਂ ਜਿਹੜਾ ਅੱਜ ਮੈਂ ਬੜੇ ਫਤਿਹ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਲਈ ਬੜੇ ਮਾਣ ਦੀ ਗੱਲ ਹੈ ਕਿ ਸਾਰੀਆਂ ਸ਼ਹਿਰ ਦੀਆਂ ਮਾਣ ਸ਼ਖਸੀਅਤਾਂ ਜਿਹੜੀਆਂ ਨੇ ਅੱਜ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਈਆਂ ਨੇ ਔਰ ਮੈਨੂੰ ਅਸੀਸਾਂ ਦੇਣ ਲਈ, ਬਲੈਸਿੰਗ ਦੇਣ ਲਈ ਸਾਰੇ ਤੁਸੀਂ ਅੱਜ ਆਏ ਹੋ। ਤੋ ਅੱਜ ਜਿਹੜਾ ਮੈਨੂੰ ਵਲਡ ਸਿੱਖ ਚੈਂਬਰ ਆਫ ਕਾਮਰਸ ਦਾ ਸਾਡੇ ਗਲੋਬਲ ਚੇਅਰਮੈਨ ਗੁਰਮੀਤ ਸਿੰਘ ਚੱਢਾ ਜੀ ਨੇ ਉਹਦਾ ਅੰਮ੍ਰਿਤਸਰ ਦਾ ਕੰਮ ਦੇਖ ਕੇ ਤੇ ਉਹਨਾਂ ਪੰਜਾਬ ਦਾ ਜਿਹੜੀ ਸੇਵਾ ਦਿੱਤੀ ਹੈ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਔਰ ਗੁਰੂ ਰਾਮਦਾਸ ਪਾਤਸ਼ਾਹ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ, ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਅੱਗੇ ਨਾਲੋਂ ਵੱਧ ਹੋਰ ਤੁਹਾਡੇ ਕੰਮ ਆ ਸਕਾਂ, ਹੋਰ ਇਸ ਜਿਹੜੀ ਸੰਸਥਾ ਨੂੰ ਤੇ ਉੱਚੇ ਲਿਜਾ ਸਕਾਂ। ਔਰ ਸਾਡੀ ਜਿਹੜੀ ਸੰਸਥਾ ਦਾ ਜਿਹੜਾ ਵਿਜ਼ਨ ਹੈ, ਜਿਹੜਾ ਮਿਸ਼ਨ ਹੈ, ਉਹ ਅਸੀਂ ਕਹਿੰਦੇ ਹਾਂ ਵੀ ਹੁਣ ਲੰਗਰ ਨੂੰ ਘੱਟ ਲਾਓ, ਲੰਗਰ ਜਿਹੜਾ ਪੜ੍ਹਾਈ ਦਾ ਲੰਗਰ ਲਾਓ, ਦਵਾਈ ਦਾ ਲੰਗਰ ਲਾਓ, ਕਮਾਈ ਦਾ ਲੰਗਰ ਲਾਓ, ਹੈਲਥ, ਐਜੂਕੇਸ਼ਨ, ਅਨਐਮਪਲੋਇਮੈਂਟ। ਇਹ ਸਾਡਾ ਮੁੱਖ ਜਿਹੜਾ ਇਹਦਾ ਟੀਚਾ ਹੈ ਵੀ ਕਿਸ ਤਰ੍ਹਾਂ ਅਸੀਂ ਜਿਹੜਾ ਗਰੀਬ ਜਿਹੜੇ ਗੁਰਬੇ ਨੇ ਜਾਂ ਜਿਹੜੇ ਆਪਣਾ ਦਵਾਈ ਤੋਂ ਵਾਂਝੇ ਨੇ, ਉਹ ਅਸੀਂ ਸਾਡਾ ਸਾਰਾ ਰੋਡ ਮੈਪ ਉਹਦਾ ਅਸੀਂ ਬਣਾਇਆ। ਔਰ ਪੜ੍ਹਾਈ ਵਾਸਤੇ ਜਿਹੜੇ ਬੱਚਿਆਂ ਦੀਆਂ ਫੀਸਾਂ ਚਾਹੀਦੀਆਂ ਨੇ ਜਾਂ ਆਈਏਐਸ, ਆਈਪੀਐਸ ਜਿਹੜੇ ਨੇ, ਉਹ ਅਸੀਂ ਰੋਡ ਮੈਪ ਬਣਾਇਆ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਬਹੁਤ ਜਲਦੀ। ਔਰ ਸਕਿੱਲ ਡਿਵੈਲਪਮੈਂਟ ਦੇ ਕੋਰਸ ਜਿਹੜੇ ਨੇ ਅਸੀਂ ਕਰਵਾ ਰਹੇ ਹਾਂ। ਔਰ ਵੱਡੇ ਜਿਹੜੇ ਨੇ ਧਨਾਢ ਸਿੱਖ ਤੇ ਬਾਹਰ ਬੈਠੇ ਨੇ ਸਾਰੇ, ਸਾਰਿਆਂ ਨੂੰ ਅਪੀਲ ਕਰਕੇ ਕਿ ਇਹ ਅਸੀਂ ਇਸ ਬੰਦੇ ਕੋਲ। ਦੂਸਰਾ ਅਸੀਂ ਜਿਹੜਾ ਤੁਸੀਂ ਕਹਿੰਦੇ ਕਮਾਈ ਦਾ ਲੰਗਰ ਜਿਹੜਾ, ਉਹ ਜਿਹੜਾ ਵੱਡਾ ਬੰਦਾ, ਵੱਡਾ ਧਨਾਢ ਜਿਹੜੇ ਕੱਪੜੇ ਵਾਲੇ ਭਾਟੀਆ ਜੀ ਬੈਠੇ ਨੇ, ਉਹ ਛੋਟੇ ਦੁਕਾਨਦਾਰ ਨੂੰ ਅਪਗ੍ਰੇਡ ਕਰਨ, ਸੋਨੇ ਵਾਲੇ ਬੈਠੇ ਨੇ, ਛੋਟੇ ਦੁਕਾਨਦਾਰ ਨੂੰ ਅਪਗ੍ਰੇਡ ਕਰਨ। ਇਸ ਤਰ੍ਹਾਂ ਸਾਡਾ ਜਿਹੜਾ ਇਹ ਨਵੀਂ ਜਿਹੜੀ ਅਸੀਂ ਸੰਸਥਾ ਵੱਲੋਂ ਜਿਹੜੀ ਇਹ ਸ਼ੁਰੂ ਕਰ ਰਹੇ ਹਾਂ ਔਰ ਵਰਲਡ ਦੇ ਸਾਰੇ ਸਿੱਖ ਜਿਹੜੇ ਰਲ ਕੇ ਇਹ ਵਰਲਡ ਲੈਵਲ ਦੀ ਜਿਹੜੀ ਸੰਸਥਾ ਜਿਹੜੀ ਹੈ ਸਾਡੀ ਵਲਡ ਸਿੱਖ ਚੈਂਬਰ ਆਫ ਕਾਮਰਸ, ਉਹ ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਜਿਹੜਾ ਉਹ ਧੰਨਵਾਦ ਕਰਦਾ। ਤੇ ਗਵਰਨਰ ਪੰਜਾਬ ਨੂੰ ਮਿਲ ਕੇ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਚੀਫ ਮਿਨਿਸਟਰ ਸਾਹਿਬ ਨੂੰ ਲਿਖ ਕੇ ਦਿੱਤਾ ਔਰ ਨਾਲ ਹੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਔਰ ਸਿੰਘ ਸਾਹਿਬ ਨੂੰ ਗਿਆਨੀ ਗੁਰਗੱਜ ਸਾਹਿਬ ਜੀ ਨੂੰ, ਉਹਨਾਂ ਨੂੰ ਮਿਲੇ। ਸੋ 350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ, ਨੌਵੇਂ ਪਾਤਸ਼ਾਹ ਦਾ ਸ਼ਹੀਦੀ ਜਿਹੜਾ ਗੁਰਪੁਰਬ ਆ ਰਿਹਾ, ਦਿਹਾੜਾ ਆ ਰਿਹਾ, ਉਹਦੇ ਵਾਸਤੇ ਬੜੇ ਵੱਡੇ ਪੱਧਰ ਤੇ ਦੇਸ਼ ਵਿਦੇਸ਼ ਦੇ ਵਿੱਚ ਵਰਲਡ ਲੈਵਲ ਤੇ ਜਿਹੜੀਆਂ ਤਿਆਰੀਆਂ ਹੋ ਰਹੀਆਂ ਨੇ। ਸੋ ਵਲਡ ਸਿੱਖ ਚੈਂਬਰ ਆਫ ਕਾਮਰਸ ਉਹਦੇ ਵਰਲਡ ਗੁਰੂ ਤੇਗ ਬਹਾਦਰ ਜੀ ਨੇ, ਜਿਨ੍ਹਾਂ ਨੇ ਹਿੰਦ ਦੀ ਚਾਦਰ ਕਿਹਾ ਜਾਂਦਾ, ਔਰ ਸਾਰੇ ਦੇਸ਼ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਹੈ। ਔਰ ਇਹਨੂੰ ਜਿੱਥੇ ਭਾਰਤ ਸਰਕਾਰ ਮਨਾ ਰਹੀ ਹੈ, ਪੰਜਾਬ ਸਰਕਾਰ ਮਨਾ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਲੈਵਲ ਤੇ ਜਿਹੜਾ ਇਹ ਉਹਨੂੰ ਗੁਰਦੁਆਰਾ ਆਪਣਾ ਸ਼ਤਾਬਦੀ ਨੂੰ ਜਿਹੜੀ ਮਨਾ ਰਹੀ ਹੈ। ਉਹ ਅਸੀਂ ਵੀ ਇਸ ਵੱਧ ਚੜ੍ਹ ਕੇ ਜਿਹੜਾ ਉਹ ਹਿੱਸਾ ਲਵਾਂਗੇ। ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ 350 ਸਾਲ ਆ ਰਿਹਾ, ਉਹਦੇ ਵਿੱਚ ਸਾਰੇ ਸ਼ਮੂਲੀਅਤ ਜਿਹੜੀ ਹੈ ਕਰਨ। ਤੋ ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਕਿ ਰਾਸ਼ਟਰਪਤੀ ਭਵਨ ਦੇ ਵਿੱਚ ਜਿਹੜਾ ਉਹ ਮਨਾਇਆ ਜਾ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਔਰ ਉਹਨਾਂ ਉਸੇ ਵੇਲੇ ਆਪਣੇ ਫੌਜੀ ਨੂੰ ਬੁਲਾ ਕੇ ਕਿਹਾ, ਮੈਨੂੰ ਪੁੱਛਦੇ ਕਿਹੜੀ ਤਰੀਕ ਨੂੰ ਮਨਾਉਣਾ ਜੀ? ਮੈਂ ਕਿਹਾ 26 ਨੂੰ ਹੈ, 23 ਨਵੰਬਰ ਨੂੰ ਅਸੀਂ ਮਨਾਉਣਾ ਚਾਹੁੰਦੇ ਹਾਂ। ਉਹਨਾਂ ਉਸੇ ਵੇਲੇ ਨੋਟ ਕਰਾ ਦਿੱਤਾ 23 ਤਰੀਕ ਨੂੰ। ਮੈਂ ਕਿਹਾ ਜੀ ਸਾਰੇ ਪ੍ਰਬੰਧ ਸਾਡੇ ਵੱਲੋਂ ਹੋਣਗੇ ਤੇ ਰਾਜ ਭਵਨ 'ਚ ਬੜੇ ਖੁਸ਼ ਹੋਏ। ਤੋ ਇਹਨੇ ਸਾਡਾ ਜਿਹੜੀਆਂ ਨੇ ਇਹ ਪ੍ਰਾਪਤੀਆਂ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ। ਤੋ ਮੈਂ ਜਿੱਥੇ ਪਹਿਲਾਂ ਵੀ ਤੁਹਾਡੇ ਨਾਲ ਹਰ ਵੇਲੇ ਰਾਤ ਦਿਨ ਹਾਜ਼ਰ ਹਾਂ, ਰਾਤ ਨੂੰ ਮੈਨੂੰ ਫੋਨ ਕਰ ਲਓ, ਦਿਨ ਨੂੰ ਫੋਨ ਕਰ ਲਓ, ਮੈਂ ਤੁਹਾਡੇ ਵਿੱਚ ਹਾਂ। ਤੋ ਇੱਕ ਵਾਰੀ ਫਿਰ ਮੈਂ ਸਾਰਾ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਸਾਰਿਆਂ ਦਾ, ਦਿਲ ਦੀਆਂ ਡੂੰਘਾਈਆਂ ਦੇ ਵਿੱਚੋਂ ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪਾ ਦਿਓ ਜੀ।
ਹੁਣ ਮੈਂ ਬੇਨਤੀ ਕਰੂੰਗਾ ਵਾਲਮੀਕੀ ਸਮਾਜਿਕ ਮਾਰਗਦਰਸ਼ਨ ਜੀ, ਉਹ ਆਪਣੇ ਸਨਮਾਨ ਕਰਨਗੇ ਆਪਣੀ ਟੀਮ
ਮਾਈਕ ਹਰਾ ਫੜਿਆ, ਮਾਈਕ ਹਰਾ ਫੜਿਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਧਰ ਦੇਖੋ ਜੀ ਸਾਰੇ।
ਵਾਲਮੀਕੀ ਐਕਸ਼ਨ ਕਮੇਟੀ ਵੱਲੋਂ ਸਨਮਾਨ ਕੀਤਾ ਜਾ ਰਿਹਾ।
ਹਾਂਜੀ, ਇੱਧਰ
ਹੁਣ ਮੈਂ ਬੇਨਤੀ ਕਰੂੰਗਾ ਬਾਲ ਸ਼ਰਮਾ ਜੀ।
ਹਾਂਜੀ, ਸਾਰੇ ਇੱਧਰ ਦੇਖੋ ਤੁਸੀਂ ਸਾਹਮਣੇ। ਹਾਂਜੀ।
ਵੀਰ ਜੀ, ਯਾਰ ਮੈਂ ਭੇਜ ਦਾਂਗਾ, ਕੋਈ ਗੱਲ ਨਹੀਂ ਭਾਈ ਨੂੰ, ਟੈਨਸ਼ਨ ਨਾ ਲਓ।
ਮੋਬਾਈਲ ਪਿੱਛੇ ਕਰੋ ਜੀ। ਵੇਟ ਕਰੋ ਜੀ।
ਸਾਰੇ ਭਰਾ ਜੀ।
ਹਾਂਜੀ, ਇੱਧਰ ਦੇਖਿਓ ਜੀ, ਇੱਧਰ ਦੇਖਿਓ ਸਰ।
ਧਰਮਪਾਲ ਜੀ, ਜਿਹੜਾ ਭਾਈ ਸਾਹਿਬ
ਹਾਂਜੀ ਸਰ, ਇੱਧਰ ਦੇਖਿਓ ਜਰਾ।
ਮੈਂ ਬੇਨਤੀ ਕਰੂੰਗਾ ਅਵਤਾਰ ਸਿੰਘ ਜੀ, ਜੋ ਕੈਨੇਡਾ ਦੇ ਕੋਆਰਡੀਨੇਟਰ ਨੇ।
ਹਾਂਜੀ, ਹਾਂਜੀ, ਇੱਧਰ ਦੇਖੋ ਜੀ, ਵੇਟ ਕਰੋ। ਹਾਂਜੀ ਸਰ। ਹਾਂਜੀ, ਇੱਧਰ ਦੇਖਿਓ ਜੀ। ਹਾਂਜੀ ਸਰ, ਹਾਂਜੀ।
ਪੰਜਾਬ।
ਹਾਂ ਮੈਮ, ਥੋੜਾ ਅੱਗੇ। ਹਾਂਜੀ ਮੈਮ, ਇੱਧਰ ਦੇਖਿਓ ਸਾਹਮਣੇ। ਹਾਂਜੀ, ਵੇਟ ਕਰਨਾ ਜਰਾ। ਓਕੇ, ਵੇਟ ਕਰਨਾ ਜਰਾ ਇੱਧਰ। ਹਾਂਜੀ, ਇੱਧਰ ਦੇਖਿਓ ਥੋੜਾ।
ਮਰਵਾਹਾ ਸਾਹਿਬ, ਇੱਧਰ ਦੇਖਿਓ ਜੀ।
These are not just designations, these are the responsibilities woven with trust, dedication, and the spirit of
ਹਾਂਜੀ ਸਰ। ਹਾਂਜੀ, ਇੱਧਰ ਦੇਖਿਓ ਮੈਮ, ਥੋੜਾ ਨਾਲ ਆ ਜਾਓ ਨਾ ਇਸ ਸਾਈਡ। ਹਾਂਜੀ, ਬਸ ਠੀਕ ਹੈ। ਵੇਟ ਕਰਿਓ ਜਰਾ, ਵੇਟ।
ਸੇਵਾ ਜੀ, ਆ ਜਾਓ।
ਹਾਂਜੀ ਹੈ। ਹਾਂਜੀ ਸਰ, 1 ਮਿੰਟ ਰੁਕ ਜਾਓ।
ਕਰਨਾ ਜੀ ਦਿੰਦੇ ਨੇ ਅਵਾਰਡ ਵਿਨਿੰਗ।
ਜੋ ਆਹਲੂਵਾਲੀਆ ਮਿਸਲ ਦੇ ਵੀ ਜਿਹੜੇ ਨੇ ਉਹ ਚੇਅਰਮੈਨ ਨੇ ਜੱਸਾ ਸਿੰਘ ਆਹਲੂਵਾਲੀਆ ਦੇ। ਤੋਂ ਦੂਸਰੇ ਸਾਡੇ ਜਿਹੜੇ ਡਾਕਟਰ ਅਮਰਜੀਤ ਸਿੰਘ ਜੀ ਸਚਦੇਵਾ, ਜਿਹੜੇ ਦਵਾਈ ਦਾ ਲੰਗਰ, ਜਿਹੜਾ ਦਵਾਈ ਦੀ ਬੜੀ ਵੱਡੀ ਸੇਵਾ ਕਰਦੇ ਨੇ ਔਰ ਬੜੀਆਂ ਸੰਸਥਾਵਾਂ ਦੇ ਨਾਲ ਜੁੜੇ ਨੇ, ਰੋਟਰੀ ਦੇ ਨਾਲ, ਕਿੰਨੀਆਂ ਸੰਸਥਾਵਾਂ ਨਾਲ। ਔਰ ਜਦੋਂ ਵੀ ਇਹਨਾਂ ਨੂੰ, ਚੀਫ ਖਾਲਸਾ ਦੀਵਾਨ ਦੇ ਨਾਲ ਵੀ, ਔਰ ਜਦੋਂ ਵੀ ਇਹਨਾਂ ਨੂੰ ਬੇਨਤੀ ਕੀਤੀ ਹੈ, ਇਹ ਆਪਣਾ ਜਿਹੜਾ ਕੋਈ ਲੱਖ, 1.5 ਲੱਖ, 2 ਲੱਖ ਦੀਆਂ ਦਵਾਈਆਂ ਲੈ ਕੇ, ਕੋਈ ਸਭ ਲੱਗ ਗਿਆ ਤੋਂ ਅੱਜ ਪਰਿਵਾਰ ਦੇ ਵਿੱਚ ਵਾਧਾ ਕਰਦੇ ਹੋਏ ਇਹਨਾਂ ਨੂੰ ਅੱਜ ਡਾਇਰੈਕਟਰ, ਹਾਂਜੀ, ਮੈਡੀਕਲ ਡਾਇਰੈਕਟਰ ਜਿਹੜਾ ਉਹ ਅੱਜ ਅਨਾਉਂਸਮੈਂਟ ਵੀ ਇਹਨਾਂ ਨੂੰ ਕੀਤੀ। ਹੈਲੋ। ਥੀਏਟਰ ਲਾਇਆ ਗਿਆ। ਤੋ ਮੇਰੀ ਇਹ ਇੱਛਾ ਹੈਗੀ ਹੈ ਕਿ ਵੱਧ ਤੋਂ ਵੱਧ ਜਿਹੜੇ ਬਾਕੀ ਜਿਹੜੇ ਐਜੂਕੇਸ਼ਨ ਦਾ ਕੰਮ ਪਹਿਲੇ ਵੱਡੇ ਪੱਧਰ ਤੇ ਕਰ ਰਹੇ।
ਪ੍ਰੋਗਰਾਮ ਕਰਵਾਇਆ ਗਿਆ, ਜ਼ਿੰਮੇਵਾਰੀ ਵੀ ਦਿੱਤੀ ਗਈ ਹੈ, ਅੱਜ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਇਹਦੇ ਬਾਰੇ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਡਾਕਟਰ ਜਸਵਿੰਦਰ ਕੌਰ ਸੋਹਲ। ਅੱਜ ਇੱਥੇ ਜੋ ਇਵੈਂਟ ਆਰਗੇਨਾਈਜ਼ ਕੀਤਾ ਗਿਆ ਹੈ, ਉਹ ਸਰਦਾਰ ਰਜਿੰਦਰ ਸਿੰਘ ਮਰਵਾਹਾ ਜੀ, ਜਿਨ੍ਹਾਂ ਨੂੰ ਕਿ ਵਲਡ ਸਿੱਖ ਚੈਂਬਰ ਵੱਲੋਂ ਪੰਜਾਬ ਦੀ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਐਜ਼ ਏ ਪੰਜਾਬ ਪ੍ਰੈਜ਼ੀਡੈਂਟ। ਜਿਵੇਂ ਅੱਗੇ ਵੀ ਬਹੁਤ ਸਾਰੀਆਂ ਐਸੋਸੀਏਸ਼ਨ ਨਾਲ ਉਹ ਐਸੋਸੀਏਟ ਨੇ ਔਰ ਸਮਾਜ ਦੇ ਲਈ ਲਗਾਤਾਰ ਇੱਕ ਵਧੀਆ ਕੰਮ ਕਰ ਰਹੇ ਨੇ। ਸੋ ਜੋ ਇਸ ਸੰਸਥਾ ਦਾ ਮੇਨ ਮੋਟਿਵ ਹੈਗਾ ਐਜੂਕੇਸ਼ਨ, ਮੈਡੀਸਨ ਔਰ ਬੇਰੁਜ਼ਗਾਰੀ ਦੇ ਉੱਤੇ ਕੰਮ ਕਰਨਾ, ਕਿਉਂਕਿ ਲੋਕ ਬਹੁਤ ਲੰਗਰ ਲਗਾਉਂਦੇ ਨੇ, ਪਰ ਇਸ ਐਸੋਸੀਏਸ਼ਨ ਵੱਲੋਂ ਜੋ ਇਹ ਕੰਮ ਕੀਤਾ ਜਾਂਦਾ, ਜਿਹੜੇ ਨੀਡੀ ਬੱਚੇ ਨੇ ਉਹਨਾਂ ਦੀ ਐਜੂਕੇਸ਼ਨ ਤੇ 1 ਲੱਖ ਤੋਂ ਉੱਤੇ ਬੱਚਿਆਂ ਨੂੰ ਇਹ ਫ੍ਰੀ ਐਜੂਕੇਸ਼ਨ ਦੇ ਚੁੱਕੇ ਨੇ ਐਸੋਸੀਏਸ਼ਨ। ਉਸ ਤੋਂ ਇਲਾਵਾ ਦਵਾਈਆਂ ਦੇ ਲੰਗਰ ਜਿਹੜੇ, ਜਿੰਨੇ ਵੀ ਟ੍ਰੇਡ ਤੋਂ ਇੱਥੇ ਵੱਡੇ ਵੱਡੇ ਲੋਕ, ਬਿਜ਼ਨਸਮੈਨ ਜੁੜੇ ਇਸ ਐਸੋਸੀਏਸ਼ਨ ਨਾਲ, ਉਹ ਲੋਕ ਆਪਣੀ ਦਸਾਂ ਨਹੁੰਆਂ ਦੀ ਦਸਵੰਧ ਦੇ ਵਿੱਚੋਂ ਦਵਾਈਆਂ ਦੇ ਲੰਗਰ ਲਾਉਂਦੇ ਨੇ ਐਜੂਕੇਸ਼ਨ ਲਈ, ਪੜ੍ਹਾਈ ਲਈ ਔਰ ਕਮਾਈ ਦੇ ਲਈ, ਈਵਨ ਕਿ ਬੇਰੁਜ਼ਗਾਰੀ ਲਈ ਟ੍ਰੇਡ ਦਿੱਤੇ ਜਾਂਦੇ ਨੇ। ਸਪੋਜ਼ ਕਿ ਅਗਰ ਕੋਈ ਵੱਡਾ ਬਿਜ਼ਨਸਮੈਨ ਹੈ, ਉਹ ਛੋਟਿਆਂ ਨੂੰ ਤਾਂ ਕਰਦਾ ਹੈ, ਉਹਨਾਂ ਨੂੰ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਬੜਾ ਹੀ ਸਰਾਹਨੀਯ ਕੰਮ ਕਰ ਰਹੀ ਹੈ ਐਸੋਸੀਏਸ਼ਨ, ਜੋ ਇਸ ਦੇ ਪ੍ਰੈਜ਼ੀਡੈਂਟ ਨੇ ਪਰਮੀਤ ਚੱਢਾ ਜੀ, ਉਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ। ਸੋ ਇਹ ਸਾਰੇ ਜਣੇ ਵਧਾਈ ਦੇ ਪਾਤਰ ਨੇ। ਅੱਜ ਰਜਿੰਦਰ ਸਿੰਘ ਮਰਵਾਹਾ ਜੀ ਨੂੰ ਜੋ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਉਸ ਨੂੰ ਕੰਗ੍ਰੈਚ ਕਰਦੀ ਹਾਂ। ਉਸ ਤੋਂ ਇਲਾਵਾ ਹਰਪਾਲ ਸਿੰਘ ਆਹਲੂਵਾਲੀਆ ਜੀ ਨੂੰ as a coordinator general secretary ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਉਸ ਤੋਂ ਇਲਾਵਾ ਹਰਸੀਰਤ ਕੌਰ ਸੋਹਲ ਨੂੰ ਜੋ ਜ਼ਿੰਮੇਵਾਰੀ ਦਿੱਤੀ ਗਈ ਹੈ ਇੰਟਰਨੈਸ਼ਨਲ ਕੋਆਰਡੀਨੇਟਰ ਦੀ। ਸੋ ਸਾਰੇ ਹੀ ਮੈਂ ਇਹ ਕਾਮਨਾ ਕਰਦੀ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਜੋ ਹੈ ਸਮਾਜ ਨੂੰ ਸੋਹਣਾ ਬਣਾਵਾਂਗੇ, ਸਮਾਜ ਲਈ ਚੰਗਾ ਕੰਮ ਕਰਾਂਗੇ। ਔਰ ਮੇਰੀਆਂ ਸਾਰਿਆਂ ਨੂੰ best wishes, all the best. ਸਾਰੇ ਚੰਗਾ ਰਲ ਮਿਲ ਕੇ ਪੰਜਾਬ ਸੋਹਣਾ ਬਣਾਈਏ। Thank you.
ਹਾਂਜੀ, ਮੇਰਾ ਨਾਮ ਹਰਸੀਰਤ ਕੌਰ ਸੋਹਲ ਹੈ ਤੇ ਮੈਂ ਯੂਰਪ ਤੋਂ ਹਾਂ ਤੇ ਅੱਜ ਮੈਨੂੰ ਬਹੁਤ ਜਿਹੜੀ ਵਧੀਆ ਜ਼ਿੰਮੇਵਾਰੀ ਮਿਲੀ ਹੈ as a international coordinator of World Sikh Chamber of Commerce, ਤੇ ਮੈਂ ਕਾਮਨਾ ਕਰਦੀ ਹਾਂ ਕਿ ਮੈਂ ਇਸ ਦਿੱਤੀ ਗਈ ਜ਼ਿੰਮੇਵਾਰੀ ਨੂੰ ਬਹੁਤ ਜਿਹੜਾ ਤਹਿ ਦਿਲੋਂ ਨਿਭਾਊਂਗੀ। ਐਂਡ ਮੈਂ ਆਲਰੇਡੀ ਜਿਹੜਾ ਹੈ ਯੂਰੋਪੀਅਨ ਪਾਰਲੀਮੈਂਟ ਦੇ ਨਾਲ ਮਿਲ ਕੇ ਕੰਮ ਕਰ ਰਹੀ ਹਾਂ ਮੈਂਟਲ ਹੈਲਥ ਦੇ ਉੱਤੇ, ਜਿਹੜੀ ਸਾਡੀ ਮਾਨਸਿਕ ਬਿਮਾਰੀਆਂ ਹੁੰਦੀਆਂ ਨੇ ਕਿ ਉਹਨਾਂ ਦੇ ਉੱਤੇ ਉੱਪਰ ਉੱਠ ਕੇ ਅਸੀਂ ਕਿੱਦਾਂ ਉਹਦੇ ਉੱਤੇ ਹੈਲਪ ਕਰ ਸਕਦੇ ਹਾਂ। ਤੇ ਮੈਂ ਪੜ੍ਹਾਈ ਦੇ ਉੱਤੇ ਵੀ ਕੰਮ ਕਰ ਰਹੀ ਹਾਂ ਪੂਰੇ ਦੇਸ਼ਾਂ ਦੇ ਨਾਲ ਯੂਰੋਪੀਅਨ ਪਾਰਲੀਮੈਂਟ ਦੇ ਵਿੱਚ। ਸੋ ਮੈਂ ਇਹ ਵੀ ਜਿਹੜੀ ਦਿੱਤੀ ਗਈ ਜ਼ਿੰਮੇਵਾਰੀ ਬਖੂਬੀ ਨਿਭਾਉਣ ਦੀ ਕੋਸ਼ਿਸ਼ ਕਰਾਂਗੀ।
ਤੁਸੀਂ ਯੂਥ ਹੋ, ਯੂਥ ਦੇ ਲਈ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਧੰਨਵਾਦ। ਵੈਲ, ਮੈਨੂੰ ਲੱਗਦਾ ਹੈ ਕਿ ਯੂਥ ਬਹੁਤ ਇੰਪੋਰਟੈਂਟ ਆ ਇੱਦਾਂ ਦੀਆਂ ਜਿਹੜੀਆਂ ਪੋਜੀਸ਼ਨਸ ਜਦੋਂ ਉਹਨਾਂ ਨੂੰ ਮਿਲਦੀਆਂ ਨੇ, ਕਿਉਂਕਿ ਯੂਥ ਦੇ ਨਾਲ ਬਾਕੀ ਵੀ ਇੰਸਪਾਇਰ ਹੁੰਦੇ ਆ ਜਦੋਂ ਉਹ ਦੇਖਦੇ ਆ ਕਿ ਅਗਰ ਇਹ ਸਾਡੇ ਵਿੱਚੋਂ ਹੀ ਅਗਰ ਕੋਈ ਉੱਠ ਕੇ ਕਰ ਸਕਦਾ, ਫਿਰ ਮੈਂ ਕਿਉਂ ਨਹੀਂ? ਸੋ ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਬਾਕੀਆਂ ਦਾ ਵੀ ਉਤਸ਼ਾਹ ਜਿਹੜਾ ਉਹ ਵੱਧਦਾ ਹੈ। ਸੋ ਸਾਨੂੰ ਵੱਧ ਤੋਂ ਵੱਧ ਅੱਗੇ ਵਧਣਾ ਚਾਹੀਦਾ, ਆਪਣੇ ਆਪ 'ਚ ਬਲੀਵ ਰੱਖਣਾ ਚਾਹੀਦਾ ਵੀ ਅਸੀਂ ਕਰ ਸਕਦੇ ਹਾਂ, ਕੌਨਫੀਡੈਂਸ ਹੋਣਾ ਚਾਹੀਦਾ ਹੈ। ਸੋ ਯੂਥ ਇੰਸਪਾਇਰ ਹੁੰਦਾ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਇੱਦਾਂ ਹੀ ਨਾਲ ਜੋੜਦੇ ਰਹੀਏ ਤੇ ਹੋਰ ਵੱਧ ਤੋਂ ਵੱਧ ਯੂਥ ਕੀ ਹੈ ਸਾਡੇ ਨਾਲ ਕੰਮ ਕਰੇ। ਸੋ ਮੈਂ ਇਹ ਕਹਿਣਾ ਚਾਹੂੰਗੀ, ਧੰਨਵਾਦ।
ਨਾਮ ਦੱਸ ਦਿਓ।
ਮੇਰਾ ਨਾਮ ਗਗਨਪ੍ਰੀਤ ਕੌਰ ਹੈ ਤੇ ਮੈਂ ਗੁਰੂ ਦੀ ਨਗਰੀ ਅੰਮ੍ਰਿਤਸਰ ਦੀ ਹੀ ਵਸਨੀਕ ਹਾਂ ਤੇ ਮੈਨੂੰ ਅੱਜ ਦੇ ਇਸ ਇਵੈਂਟ ਦੇ ਵਿੱਚ ਵਲਡ ਸਿੱਖ ਚੈਂਬਰ ਆਫ ਕਾਮਰਸ ਦੇ ਯੂਥ ਵਿੰਗ ਦਾ ਪ੍ਰੈਜ਼ੀਡੈਂਟ ਡਿਕਲੇਅਰ ਕੀਤਾ ਗਿਆ ਹੈ। So firstly, I am very thankful to Parmeet Singh Chadha sir and the entire team of World Sikh Chamber of Commerce for not just placing the trust in me but also for creating a platform that prioritizes seva, Simran and society. And also I'm very thankful to Rajinder Singh Marwaha sir ਕਿ ਉਹਨਾਂ ਨੇ ਮੈਨੂੰ ਇੰਨਾ ਜ਼ਿਆਦਾ ਇਨਕਰੇਜਮੈਂਟ ਤੇ ਆਪਣੀ ਗਾਈਡੈਂਸ ਦਿੱਤੀ। ਵਾਹਿਗੁਰੂ ਜੀ ਦਾ, ਜਿਨ੍ਹਾਂ ਦੀ ਬਲੇਸਿੰਗਸ ਹਮੇਸ਼ਾ ਮੇਰੇ ਨਾਲ ਹੈ ਤੇ ਜਿਸ ਕਰਕੇ ਅੱਜ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ। And also my parents for their consistent support system, my family and well wishers for always wishing the best for me. And today, as I'm appointed as the president of World Sikh So today I am appointed as the president of World Sikh Chamber of Commerce Youth Wing Amritsar. So ਮੈਂ ਇਸ ਰਿਸਪੌਂਸਿਬਿਲਿਟੀ ਨੂੰ ਆਪਣੇ ਪੂਰੇ ਦਿਲ ਤੇ ਸ਼ਿੱਦਤ ਨਾਲ ਨਿਭਾਵਾਂਗੀ। ਤੇ ਮੈਂ ਹੁਣ ਗੱਲ ਕਰਨਾ ਚਾਹੁੰਦੀ ਹਾਂ ਵਲਡ ਸਿੱਖ ਚੈਂਬਰ ਆਫ ਕਾਮਰਸ, ਜੋ ਕਿ ਇੱਕ ਬਹੁਤ ਹੀ ਵੱਖਰਾ ਪਲੇਟਫਾਰਮ ਹੈ। ਇਹ ਦੂਸਰੇ ਪਲੇਟਫਾਰਮਸ ਤੋਂ ਵੱਖਰਾ ਇਸ ਕਰਕੇ ਹੈ ਕਿਉਂਕਿ ਜਿਹੜੀ ਇਹਦੀ ਨੀਂਹ ਹੈ ਜਾਂ ਇਹਦੀ ਫਾਊਂਡੇਸ਼ਨ ਹੈ, ਉਹ ਗੁਰੂ ਨਾਨਕ ਦੇਵ ਜੀ ਦੇ ਤਿੰਨ ਪ੍ਰਿੰਸੀਪਲਸ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੇ ਉੱਤੇ ਜਿਹੜੀ ਹੈ ਡਿਪੈਂਡਡ ਹੈ। ਜਿਹੜੀ ਇਹ ਪ੍ਰਿੰਸੀਪਲਸ ਨੇ, ਇਹਨਾਂ ਬਾਰੇ ਅਸੀਂ ਸਾਰੇ ਹੀ ਅਵੇਅਰ ਹਾਂ, ਬਟ ਉਹਨਾਂ ਨੂੰ ਇੰਪਲੀਮੈਂਟ ਜਿਹੜਾ ਉਹ ਵਲਡ ਸਿੱਖ ਚੈਂਬਰ ਆਫ ਕਾਮਰਸ ਬਾਖੂਬੀ ਕਰ ਰਹੀ ਹੈ। ਫਸਟ ਪ੍ਰਿੰਸੀਪਲ, ਕਿਰਤ ਕਰੋ। ਕਿਰਤ ਕਰਨ ਦਾ ਮਤਲਬ ਸਿਰਫ ਆਹੀ ਨਹੀਂ ਹੁੰਦਾ ਕਿ ਅਸੀਂ ਆਪਣੀ ਜੇਬ ਭਰੀਏ। ਕਿਰਤ ਕਰਨ ਦਾ ਅਸਲੀ ਮਤਲਬ ਇਹ ਹੁੰਦਾ ਕਿ ਅਸੀਂ ਕਿਸੇ ਹੋਰ ਦੀ ਝੋਲੀ ਭਰੀਏ, and World Sikh Chamber of Commerce is a living embodiment of that. Second principle, ਨਾਮ ਜਪੋ। ਨਾਮ ਜਪਣ ਦਾ ਮਤਲਬ ਸਿਰਫ ਆਹੀ ਨਹੀਂ ਹੁੰਦਾ ਕਿ ਸਿਰਫ ਅਸੀਂ ਪਰਮਾਤਮਾ ਦਾ ਕੁਝ ਸਮੇਂ ਲਈ ਨਾਮ ਜਪਦੇ ਹਾਂ। ਨਾਮ ਜਪਣ ਦਾ ਮਤਲਬ ਹੈ ਹਰ ਸਾਹ ਵਿੱਚ, ਹਰ ਕੰਮ ਦੇ ਵਿੱਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਆਪਣੇ ਕੰਮ ਨੂੰ ਕਰਨਾ। And World Sikh Chamber of Commerce is not just creating businesses or networks, but also the divine connection through serving other sectors. Third principle, ਵੰਡ ਛਕੋ। ਵੰਡ ਛਕੋ is not just about sharing food or material wealth, but it's also about sharing your time, energy and compassion. ਸਿਰਫ ਪੈਸੇ ਜਾਂ ਖਾਣੇ ਦੀ ਹੀ ਸ਼ੇਅਰਿੰਗ ਨਹੀਂ, ਚੰਗੇ ਗੁਣਾਂ ਦੀ ਸ਼ੇਅਰਿੰਗ, ਚੰਗੇ ਬੋਲਾਂ ਦੀ ਸ਼ੇਅਰਿੰਗ ਤੇ ਚੰਗੇ ਵਿਚਾਰਾਂ ਦੀ ਸ਼ੇਅਰਿੰਗ ਵੀ ਬਹੁਤ ਜ਼ਰੂਰੀ ਹੈ। And World Sikh Chamber of Commerce take that principle truly to the heart, and the man behind this force, the true visionary leader, Dr. Parmeet Singh Chadha sir, who truly proves that what happens when ਕਿਰਤ ਕਰੋ, ਨਾਮ ਜਪੋ and ਵੰਡ ਛਕੋ comes together in the true spirit of Sikhi is not just transforming lives but also societies. At the end, ਮੈਂ ਸਿਰਫ ਆਹੀ ਕਹਿਣਾ ਚਾਹਾਂਗੀ ਕਿ ਜਿੱਦਾਂ ਕਿ ਮੈਨੂੰ ਇਸ ਯੂਥ ਵਿੰਗ ਦਾ ਪ੍ਰੈਜ਼ੀਡੈਂਟ ਡਿਕਲੇਅਰ ਕੀਤਾ ਗਿਆ ਵਲਡ ਸਿੱਖ ਚੈਂਬਰ ਆਫ ਕਾਮਰਸ ਵੱਲੋਂ, ਮੈਂ ਤਹਿ ਦਿਲੋਂ ਧੰਨਵਾਦ ਕਹਿਣਾ ਚਾਹੁੰਦੀ ਹਾਂ ਸਾਰੀ ਟੀਮ ਦਾ, ਡਾਕਟਰ ਪਰਮੀਤ ਸਿੰਘ ਚੱਢਾ ਸਰ ਦਾ, ਰਜਿੰਦਰ ਸਿੰਘ ਮਰਵਾਹਾ ਸਰ ਦਾ। ਤੇ ਮੇਰਾ ਗੋਲ ਕਲੀਅਰ ਹੈ to build the bridges between the values and ambition, innovation and generation, and also to what we are today and what we can become in future. So be the change you want to see in the society. Thank you so much.